ਬਹੁਤੇ ਮਿੱਤਰਾਂ ਨੂੰ ਤਾਂ ਯਕੀਨ ਹੀ ਨਹੀਂ ਹੋਣਾ ਵੀ ਐਡੀ ਛੋਟੀ ਉਮਰ ਦੇ ਇੰਨਾ ਸੋਹਣਾ ਕੰਮ ਕਰ ਸਕਦੇ ਆ। ਇਹ ਵੀਡੀਓ ਬਣਾਉਣ ਜਾਂਦੇ ਆ, ਵੱਡੇ ਮਿਸਤਰੀ ਮਿਲਦੇ ਸਾਨੂੰ, ਨੌਜਵਾਨ ਮੁੰਡੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਠੀਕ ਹੈ ਬਾਈ ਜੀ। ਜੀ ਮੈਨੂੰ ਹੋ ਗਏ ਹੁਣ ਦਸ ਬਾਰਾਂ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ, ਛੋਟੀ ਉਮਰ 'ਚ ਹੀ ਲੱਗ ਗਿਆ ਸੀ ਮਾਮਾ ਜੀ ਤੋਂ ਸਿੱਖਣ।
ਇਹ ਕੋਠੀ ਦਾ ਡਿਜ਼ਾਈਨ ਕਿੰਨੇ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ
ਹਾਂਜੀ। ਇਹ ਪੈਂਹਠ ਸੌ ਸਕੁਅਰ ਫੁੱਟ 'ਚ ਹੈ। ਇਹ ਜਿਹੜੇ ਨਿਊ ਆ ਨਾ ਆਪਣੇ ਚਾਰ ਫੁੱਟ ਦਾ ਚੌੜਾ ਗਟਕਾ ਪਾਇਆ ਬਾਈ।
ਮਿਸਤਰੀ ਇੱਕ ਨੰਬਰ ਹੈ ਜੀ।
ਜੀ?
ਕੋਈ ਕੰਮ ਇਹੋ ਜਿਹਾ ਨਹੀਂ ਸਾਨੂੰ ਜਿਹੜਾ ਇਹਨਾਂ ਨੂੰ ਕੋਈ ਦੁਬਾਰੇ ਕਰਾਉਣਾ ਪਿਆ। ਸਾਡੇ 'ਚ ਮਤਲਬ ਹਰ ਗੱਲ 'ਚ ਸਹਿਯੋਗ ਕੀਤਾ ਇਹਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਉਹ ਦੋ ਸਗੇ ਭਰਾਵਾਂ ਦੀ ਜੋੜੀ ਲੈ ਕੇ ਆਏ ਆ ਜਿਹੜੇ ਕਹਿੰਦੇ ਨਾ ਬਹੁਤ ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰ ਰਹੇ ਨੇ ਕੋਠੀਆਂ ਘਰਾਂ ਦੇ ਕੰਮ ਦੇ ਵਿੱਚ। ਬਹੁਤ ਸੋਹਣਾ ਕੰਮ ਕਰਦੇ ਨੇ। ਕੰਮ ਦੀ ਜੇ ਕਹਿੰਦੇ ਨਾ ਆਹ ਆਪਣੇ ਕੋਲ ਡਰਾਇੰਗ ਹੈ ਤੇ ਉਹ ਸਾਹਮਣੇ ਤੁਸੀਂ ਕੰਮ ਦੇਖ ਸਕਦੇ ਹੋ, ਇੱਕ ਪੈਸੇ ਦਾ ਵੀ ਫਰਕ ਨਹੀਂ ਹੈਗਾ। ਤੇ ਜੋ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ, ਬਾਈ ਹੋਰੀ ਕਹਿੰਦਾ ਵੀ ਇੱਕ ਵਾਰ ਵੀ ਇੱਟ ਕਹਿੰਦੇ ਇੱਧਰੋਂ ਪੱਟ ਕੇ ਇੱਧਰ ਨਹੀਂ ਲਾਉਣੀ ਪਈ, ਵੀ ਕੰਮ 'ਚ ਸਫਾਈ ਇੰਨੀ ਆ, ਨਿਪੁੰਨਤਾ ਇੰਨੀ ਆ, ਤੇ ਸਭ ਤੋਂ ਵੱਡੀ ਗੱਲ ਵੀ ਰੀਝ ਨਾਲ ਕੰਮ ਕਰਦਾ ਵੀਰ ਹੋਰੀ। ਤੇ ਇੱਕ ਪਹਿਲੀ ਦੱਸਦੀ ਹੈ ਵੀ ਜਿਹੜੇ ਵੀ ਮਿੱਤਰ ਨਵਾਂ ਕੰਮ ਸਿੱਖਣਾ ਚਾਹੁੰਦੇ ਆ ਉਹ ਵੀ ਬਾਈ ਹੋਰੀ ਬਾਈ ਨਾਲ ਸੰਪਰਕ ਕਰ ਸਕਦੇ ਆ, ਜਾਂ ਜਿਹੜੇ ਮਿਸਤਰੀਆਂ ਕੋਲ ਅੱਜ ਦੇ ਸਮੇਂ 'ਚ ਕੰਮ ਨਹੀਂ ਹੈਗਾ ਤਾਂ ਉਹ ਵੀ ਇੱਕ ਵਾਰ ਕੰਟੈਕਟ ਕਰ ਲਿਓ ਤੇ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਕਿਹੜਾ ਪਿੰਡ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਵੱਡੇ ਬਾਈ ਦਾ ਨਾਮ ਸੀ ਅਤੇ ਅਸੀਂ ਹਾਂ ਕੋਠੇ ਅਮਰਪੁਰਾ 'ਚ ਰਹਿੰਦੇ ਹਾਂ ਜੀ, ਬਠਿੰਡਾ ਜੀ, ਜੋਗਾਨੰਦ ਰੋਡ 'ਤੇ।
ਜੀ ਜੀ ਠੀਕ ਹੈ ਜੀ। ਜੀ ਬਾਈ, ਪਹਿਲਾਂ ਤਾਂ ਨਾ ਖੁਸ਼ੀ ਹੁੰਦੀ ਆ ਵੀ ਜ਼ਿਆਦਾਤਰ ਦੇਖਦੇ ਆ ਕਿਤੇ ਵੀ ਵੀਡੀਓ ਬਣਾਉਣ ਜਾਂਦੇ ਆ ਵੱਡੇ ਮਿਸਤਰੀ ਮਿਲਦੇ ਸਾਨੂੰ, ਨੌਜਵਾਨ ਮੁੰਡੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਠੀਕ ਹੈ ਬਾਈ ਜੀ।
ਫਿਰ ਜੇ ਨੌਜਵਾਨ ਮਿਲਦੇ ਆ ਤਾਂ ਇੱਕ ਅੱਧਾ ਕੰਮ ਚੱਲਦਾ ਹੁੰਦਾ, ਤੁਸੀਂ ਤਾਂ ਮਤਲਬ ਬਠਿੰਡੇ ਦੇ ਚਾਰੇ ਪਾਸੇ ਕੰਮ ਚਲਾ ਰੱਖੇ ਨੇ।
ਠੀਕ ਹੈ ਜੀ। ਹਾਂਜੀ ਬਾਈ ਜੀ।
ਜੀ
ਉਹੀ ਮੈਂ ਨਾ ਆਪਦੇ ਮਾਮਾ ਜੀ ਤੋਂ ਕੰਮ ਸਿੱਖਿਆ ਸੀ, ਉਹੀ ਮੈਨੂੰ ਇਸ ਲਾਈਨ 'ਚ ਲੈ ਕੇ ਆਏ ਸੀਗੇ ਜੀ।
ਠੀਕ ਹੈ ਜੀ।
ਅਤੇ ਫਿਰ ਐਂ ਸੀਗਾ ਸਾਡੇ ਕੋਲ ਹੁਣ ਕੰਮ ਤਾਂ ਹੈਗਾ ਕਾਫੀ, ਪਰ ਹੁਣ ਅਸੀਂ ਵੀ ਕਿੰਨੇ ਕੰਮ ਫੜ ਕੇ ਉਹ ਕਰ ਸਕਦੇ ਹਾਂ।
ਜੀ ਬਾਈ ਠੀਕ ਹੈ,
ਅਸੀਂ ਦੋਨੇ ਭਰਾ ਹੀ ਹਾਂ ਜੀ, ਸਾਨੂੰ ਵੀ ਐਂ ਆ ਕੋਈ ਬੰਦੇ ਕੰਮ ਸਿੱਖਣ ਵਾਲੇ ਹੋਰ ਹੋਣ ਜਾਂ ਸਾਨੂੰ ਚੰਗੇ ਕਾਰੀਗਰ ਮਿਲ ਜਾਣ ਤਾਂ ਅਸੀਂ ਤਾਂ ਕੰਮ ਹੋਰ ਵੀ ਕਰ ਸਕੀਏ, ਹੁਣ ਕੰਮ ਨੂੰ ਵਧਾ ਵਧਾ ਸਕੀਏ।
ਠੀਕ ਹੈ ਜੀ, ਇਹ ਵੀ ਠੀਕ ਹੈ ਜੀ।
ਹਾਂਜੀ।
ਤੇ ਮਤਲਬ ਲਓ ਵੀ ਮਿੱਤਰੋ, ਇਹ ਜਿਹੜੀ ਗੱਲ ਮੈਂ ਪਹਿਲਾਂ ਦੱਸੀ ਆ, ਕਿਸੇ ਵੀ ਮੁੰਡੇ ਨੇ ਨਵਾਂ ਕੰਮ ਸਿੱਖਣਾ ਹੈ ਚਿਨਾਈ ਦਾ, ਮਿਸਤਰੀ ਬਣਨ ਦਾ, ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਜਿਹੜੇ ਮਿਸਤਰੀਆਂ ਕੋਲੇ ਅੱਜ ਦੇ ਸਮੇਂ ਚਲੋ ਵਿਹਲੇ ਹੋ ਤਾਂ ਇੱਕ ਵਾਰ ਸੰਪਰਕ ਕਰ ਲਿਓ, ਕਿਉਂਕਿ ਕੰਮ ਬਾਈ ਹੋਰਾਂ ਕੋਲੇ ਕਾਫੀ, ਜਿਵੇਂ ਤੁਸੀਂ ਦੇਖ ਰਹੇ ਹੋ ਇਹਦੇ ਬਾਰੇ ਗੱਲ ਕਰਾਂਗੇ ਕੋਠੀ ਬਾਰੇ, ਇਹਦੇ ਵਾਂਗੂ ਕਾਫੀ ਵੱਡੇ ਪ੍ਰੋਜੈਕਟ ਫੜੇ ਹੋਏ ਨੇ ਤੇ ਮੁੰਡਿਆਂ ਨੂੰ ਪੂਰੇ ਮਿਸਤਰੀਆਂ ਦੀ ਲੋੜ ਹੈ।
ਹਾਂਜੀ।
ਬਾਈ ਹੁਣ ਗੱਲ ਕਰੀਏ ਕੋਠੀ ਦਾ ਡਿਜ਼ਾਈਨ ਕਿੰਨੇ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ?
ਹਾਂਜੀ। ਇਹ ਪੈਂਹਠ ਸੌ ਸਕੁਅਰ ਫੁੱਟ 'ਚ ਹੈ।
ਟੋਟਲ ਪੈਂਹਠ ਸੌ।
ਹਾਂਜੀ।
ਠੀਕ ਹੈ ਜੀ। ਕਿੰਨੇ ਬਾਈ ਇਹ 'ਚ ਰੂਮ ਆ ਗਏ?
ਇਹ 'ਚ ਹੀ ਪੰਜ ਬੈਡਰੂਮ, ਪੰਜ ਹੀ ਵਾਸ਼ਰੂਮ ਹੋ ਗਏ, ਇੱਕ ਡਰਾਇੰਗ ਰੂਮ ਹੋ ਗਿਆ, ਡਾਈਨਿੰਗ ਹੋ ਗਿਆ, ਡਾਈਨਿੰਗ ਵਾਲਾ ਹੋ ਗਿਆ, ਕਿਚਨ ਹੋ ਗਿਆ, ਕਿੱਟ ਸਟੋਰ ਹੋ ਗਿਆ, ਲੋਬੀ ਆ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ ਤੇ ਬਾਈ ਡਿਜ਼ਾਈਨ ਬਹੁਤ ਸੋਹਣਾ ਸਿਲੈਕਟ ਕੀਤਾ ਮਤਲਬ ਬਾਈ ਹੋਰਾਂ ਨੇ ਜਿਨ੍ਹਾਂ ਦੀ ਕੋਠੀ ਹੈ, ਪਰ ਉਹਦੇ ਨਾਲ ਸੋਹਣਾ ਕੰਮ ਤੁਸੀਂ ਇੱਕ ਇਹ ਕੀਤਾ ਵੀ ਜਿਹੜੀ ਚੀਜ਼ ਨਕਸ਼ੇ 'ਚ ਦੇਖਦੇ ਆ ਬਿਲਕੁਲ ਉਵੇਂ ਹੀ ਬਣਾਤੀ।
ਹਾਂਜੀ। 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 ਹਾਂਜੀ ਬਾਈ ਜੀ, ਉਹ ਤਾਂ ਫਿਰ ਹੁਣ
ਇਹ ਬਾਈ ਕਿੰਨਾ ਕੁ ਐਕਸਪੀਰੀਅੰਸ ਹੋ ਗਿਆ ਪੁਰਾਣਾ ਤੁਹਾਡਾ?
ਜੀ ਮੈਨੂੰ ਹੋ ਗਏ ਹੁਣ ਦਸ ਬਾਰਾਂ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ, ਛੋਟੀ ਉਮਰ 'ਚ ਹੀ ਲੱਗ ਗਿਆ ਸੀ ਮਾਮਾ ਜੀ ਤੋਂ ਸਿੱਖਣ। ਅਤੇ ਹਾਂਜੀ, ਉਹਨਾਂ ਦਾ ਕੰਮ ਵੀ ਬਹੁਤ ਸੋਹਣਾ ਕਰਦੇ ਨੇ ਉਹ ਵੀ, ਅਤੇ ਉਹਨਾਂ ਤੋਂ ਹੀ ਸਿੱਖੇ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਤੁਹਾਡੇ ਮਾਮਾ ਜੀ ਕੋਲ ਵੀ ਪਹੁੰਚਾਂਗੇ ਕਦੇ।
ਹਾਂਜੀ।
ਤੇ ਬਾਈ ਇਹ ਕਿੰਨੇ ਟਾਈਮ 'ਚ ਕਰਤੀ ਕੰਪਲੀਟ ਇਹ ਪਲਸਤਰ ਤੱਕ ਕੋਠੀ?
ਇਹ ਥੋੜ੍ਹਾ ਸਾਨੂੰ ਟਾਈਮ ਥੋੜ੍ਹਾ ਜ਼ਿਆਦਾ ਲੱਗ ਗਿਆ, ਉਹੀ ਦੋਨੇ ਭਰਾਵਾਂ ਕਰਕੇ ਵੀ ਸਾਡਾ ਇਹ ਕੰਮ ਥੋੜ੍ਹੇ ਵਿੱਚ ਦੀ ਬੰਦ ਵੀ ਕਰਨਾ ਪੈ ਜਾਂਦਾ ਸੀਗਾ ਜੀ, ਉਹਦੇ ਕਰਕੇ ਇਹ ਸਹੀ ਅਸੀਂ ਅੱਠ ਫਰਵਰੀ 'ਚੋਂ ਨਿਉ ਧਰੀ ਇਹਦੀ, ਅਤੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ।
ਠੀਕ ਹੈ ਜੀ। ਮਤਲਬ ਸਾਲ ਤੋਂ ਪਹਿਲਾਂ ਪਹਿਲਾਂ ਕੰਪਲੀਟ ਕਰਤੀ।
ਹਾਂ, ਇਹ ਹਜੇ ਵੀ ਪਿਆ, ਹਜੇ ਬਾਊਂਡਰੀਆਂ ਤਾਂ ਲੱਗੂਗਾ ਜੀ ਚਾਰ ਪੰਜ ਮਹੀਨੇ।
ਠੀਕ ਹੈ ਜੀ।
ਹਾਂਜੀ, ਹਜੇ ਬਾਊਂਡਰੀ ਵਗੈਰਾ ਰਹਿੰਦੀ ਹੈ ਜੀ ਅਤੇ ਮਗਰਲਾ ਵੀ ਬਣਾਉਣਾ ਜੀ।
ਠੀਕ ਹੈ ਜੀ। ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਇੱਕ ਵਾਰ ਕੋਠੀ ਦੇ ਅੰਦਰੋਂ ਦਿਖਾ ਦਈਏ ਕਿੰਨੇ ਰੂਮ ਆ, ਤੇ ਫਿਰ ਬਾਈ ਉਹਨਾਂ ਦੇ ਕੰਮ ਦੀ ਜੋ ਵੀਰ ਹੋਰਾਂ ਦਾ ਘਰ ਆ ਨਾ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਤੇ ਬਾਈ ਇਹ ਤਾਂ ਉੱਚੀ ਬਹੁਤ ਚੱਕੀ ਲੱਗਦੀ, ਮਤਲਬ ਅੱਠ ਦਸ ਫੁੱਟ ਹਨਾ?
ਹਾਂਜੀ ਵੀਰੇ, ਸਾਢੇ ਕੁ ਅੱਠ ਫੁੱਟ ਹੈਗੀ ਹੈ ਜੀ।
ਠੀਕ ਹੈ ਜੀ।
ਇਹ ਜਿਹੜੀ ਨਿਉ ਹੈ ਨਾ ਆਪਣੀ, ਚਾਰ ਫੁੱਟ ਦਾ ਚੌੜਾ ਗਟਕਾ ਪਾਇਆ ਹੋਇਆ ਜੀ। ਆਮ ਅਸੀਂ ਤਿੰਨ ਇੱਟ ਦੀ ਨਿਉ ਧਰਦੇ ਹੁੰਦੇ ਹਾਂ ਆਪਾਂ ਜੀ, ਹਾਈਟ ਕਰਕੇ ਅਸੀਂ ਚਾਰ ਇੱਟ ਦੀ ਨਿਉ ਥੱਲੇ ਤੋਂ ਲੈ ਕੇ ਆਏ ਹਾਂ ਜੀ।
ਠੀਕ ਹੈ ਜੀ। ਵੀ ਇਹ ਉਚਾਈ ਕਰਕੇ ਬਾਈ ਜੀ।
ਹਾਂਜੀ, ਉਚਾਈ ਕਰਕੇ ਇਹਦੇ ਨਿਉਆਂ ਪੈਰ ਬਹੁਤ ਮਜ਼ਬੂਤ ਨੇ।
ਠੀਕ ਹੈ ਜੀ।
ਬਾਕੀ ਬੀਮ ਪਏ ਵੇ ਆ, ਬੀਮ ਤੋਂ ਬਾਅਦ ਆ ਕੇ ਉੱਪਰ ਅਗਲਾ ਜਿਹੜਾ ਹੈਗਾ ਉਹ ਵੀ ਤੇਗੇ ਦਾ ਲੈਂਟਰ ਲਾਇਆ ਹੋਇਆ ਜੀ।
ਠੀਕ ਹੈ ਜੀ।
ਇਹ 'ਚ ਦੋ ਲੈਂਟਰ ਹੋ ਗਏ ਨਿਉ 'ਚ।
ਠੀਕ ਹੈ ਜੀ। ਇਹ ਬਾਈ ਡਰਾਇੰਗ ਰੂਮ ਆ ਗਿਆ,
ਹਾਂਜੀ, ਇੱਕ ਪਲੱਗ ਬੀਮ ਹੋ ਗਈ। ਇਹ ਮੇਨ ਰੂਮ ਆ ਗਿਆ ਜੀ।
ਇਹ ਮੇਨ ਰੂਮ ਆ ਗਿਆ ਜੀ।
ਹਾਂਜੀ, ਇਹਦੇ ਨਾਲ ਡਰੈਸਿੰਗ ਜੀ, ਵਾਸ਼ਰੂਮ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਹ ਆਪਣੇ ਹੈਗਾ ਲੋਬੀ ਆ ਗਈ ਜੀ।
ਡਰੈਸ। ਠੀਕ ਹੈ ਜੀ। ਲਓ ਵੀ ਦੋਸਤੋ ਨਾ, ਜਦੋਂ ਖੁੱਲ੍ਹਾ ਜਿਹਾ ਘਰ ਪਾਉਣਾ ਹੁੰਦਾ ਹੈ, ਏਰੀਆ ਛੇ ਹਜ਼ਾਰ ਸੱਤ ਹਜ਼ਾਰ ਹੁੰਦਾ, ਪਰ ਲੌਬੀ ਵੀ ਫਿਰ ਸਵਾਦ ਨਾਲ ਖੁੱਲ੍ਹੀ ਰਹਿਣੀ ਚਾਹੀਦੀ ਹੈ ਨਾ।
ਹਾਂਜੀ।
ਕਿੰਨੇ ਬਾਈ ਕਿੰਨੇ ਦੀ ਬਾਈ ਹੈਗਾ ਆਈਡੀਆ ਲੌਬੀ ਦਾ?
ਹਾਂਜੀ, ਇਹ ਹੈਗੇ ਜੀ ਅਠੱਤੀ ਛੱਬੀ ਦੀ।
ਅਠੱਤੀ ਛੱਬੀ ਦੀ।
ਹਾਂ, ਇੱਧਰੋਂ ਛੱਬੀ ਆਈ, ਇੱਧਰੋਂ ਆ ਕੇ ਤੀਹ ਉਹਦੀ ਹੋ ਜਾਂਦੀ, ਅਠੱਤੀ ਦੀ ਹੋ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਈ ਇੱਧਰ ਦੋ ਰੂਮ ਆ ਗਏ ਫਿਰ?
ਆਹ ਡਰਾਇੰਗ ਰੂਮ ਆ ਗਿਆ ਜੀ, ਆਹ ਆਪਣਾ ਰੂਮ, ਉਹਦੇ ਨਾਲ ਡਰੈਸਿੰਗ ਤੇ ਪਲੱਸ ਹੋਈ ਵਾਸ਼ਰੂਮ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਦੋ ਰੂਮ ਇੱਧਰ ਆ ਗਏ, ਇੱਧਰ ਆਪਣਾ ਡਰਾਇੰਗ ਰੂਮ ਆ ਗਿਆ। ਮੇਨ ਐਂਟਰੀ ਦੋਸਤੋ ਜਿਹੜੀ ਨਾ ਸਾਹਮਣੇ ਡਬਲ ਹਾਈਟ ਦੇਖ ਰਹੇ ਸੀ, ਉੱਥੋਂ ਮੇਨ ਐਂਟਰੀ ਆ ਗਈ।
ਹਾਂਜੀ, ਇਹ ਮੇਨ ਐਂਟਰੀ ਸਾਹਮਣੇ। ਹਾਂਜੀ। ਹਾਂਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਬਈ ਇਹ ਇਹ ਮਤਲਬ ਓਪਨ ਕਿਚਨ ਆ ਗਈ ਉਹ।
ਹਾਂਜੀ, ਇਹ ਕਿਚਨ ਆ ਗਈ। ਇਹ ਥੋੜ੍ਹਾ ਜਿਹਾ ਹੁਣ ਚੇਂਜਿੰਗ ਕਰਨੀ ਆਪਣੇ ਇਸ ਕਲਰ 'ਚ, ਕਿਉਂਕਿ ਇਹ ਵੀ ਹੁਣ ਆਪਾਂ ਬੰਦ ਕਰਕੇ ਗੇਟ ਹੀ ਇਹ ਸਾਰਾ ਹੀ ਡਾਈਨਿੰਗ ਹਾਲ ਬਣਾਉਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਇੱਧਰਲਾ ਵੀ ਅਟੈਚ ਕਰ ਦੇਣਾ।
ਹਾਂਜੀ, ਇਹ ਅਟੈਚ ਇਹ ਪਹਿਲਾਂ ਬਣਾਇਆ ਸੀਗਾ ਆਪਣਾ ਹੀ, ਮੰਨ ਕੇ ਲਾਉਂਡਰੀ, ਠੀਕ ਹੈ, ਜਾਂ ਡਾਈਨਿੰਗ ਲਾਉਂਡਰੀ।
ਠੀਕ ਹੈ ਜੀ।
ਹੁਣ ਲਾਉਂਡਰੀ ਕੈਂਸਲ ਕਰਤੀ, ਸਾਰਾ ਡਾਈਨਿੰਗ ਹੀ ਬਣਾਤਾ।
ਠੀਕ ਹੈ ਜੀ।
ਹਾਂਜੀ।
ਆਹ ਕਿਚਨ ਆ ਤੇ ਆਪਣੀ ਜੇ ਕਹਿ ਦਈਏ ਡਾਈਨਿੰਗ ਏਰੀਆ ਆ ਗਿਆ, ਤੇ ਇੱਕ ਰੂਮ ਇੱਧਰ ਆ ਗਿਆ ਜੀ।
ਹਾਂਜੀ, ਇਹ ਰੂਮ ਆ ਗਿਆ, ਉਹ ਡਰੈਸਿੰਗ ਤੇ।
ਠੀਕ ਹੈ। ਟੋਟਲ ਤਿੰਨ ਰੂਮ ਆ ਗਏ ਇੱਥੇ।
ਹਾਂਜੀ।
ਤੇ ਲਓ ਵੀ ਦੋਸਤੋ, ਬਾਹਰੋਂ ਤੁਸੀਂ ਐਲੀਵੇਸ਼ਨ ਤੇ ਬਾਈ ਉਹਨਾਂ ਦਾ ਕੰਮ ਦੇਖਿਆ, ਕਾਰੀਗਰੀ ਦੇਖੀ। ਹੁਣ ਇੱਕ ਚੀਜ਼ ਇੱਥੇ ਦੇਖੋ ਤੁਸੀਂ, ਪੌੜੀਆਂ ਜਿਉਂ-ਜਿਉਂ ਚੜ੍ਹੀ ਜਾਵਾਂਗੇ ਜਿਉਂ-ਜਿਉਂ ਘੁੰਮੀ ਜਾਣਗੀਆਂ। ਬਾਈ ਆਹ ਬੜਾ ਤਕੜੀ, ਮਤਲਬ ਜੇ ਕਹਿ ਦਈਏ ਸੋਹਣਾ ਕੰਮ ਕੀਤਾ ਹੋਇਆ
ਹਾਂਜੀ। ਹਾਂਜੀ ਵੀ ਹਰ ਇੱਕ ਬੰਦਾ ਨਹੀਂ ਆਹ ਗੋਲ ਪੌੜੀ ਜੋ ਚੜਾਉਂਦਾ, ਤਕਰੀਬਨ ਜ਼ਿਆਦਾ ਅਗਲਾ ਢੂਲਾ ਕਰਨ ਦਾ ਮਾਰਾ ਜੈਟ ਟੈਪ ਹੀ ਚੜਾਉਂਦਾ ਜੀ, ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਅੱਗੇ ਜੈਟ ਟੈਪ ਆਰ ਸੀ।
ਜੀ।
ਤਾਂ ਅਸੀਂ ਆਹ ਪਹਿਲੀ ਬ੍ਰਿਕ 'ਚ ਆ ਜਿਹੜੀ ਸਲੈਬ ਲੋਟ ਚੜੀ ਵੀ, ਉਹ ਵੀ ਇੱਟਾਂ ਦੀ।
ਜੀ।
ਇਹ ਪਹਿਲਾਂ ਕਿਸੇ ਨੇ ਨਹੀਂ ਚੜਾਈ ਹੋਣੀ ਸ਼ਾਇਦ, ਕਿਉਂਕਿ ਤੁਸੀਂ ਦੇਖੋ ਨਾ, ਹਰ ਇੱਕ ਤੁਸੀਂ ਦੇਖੋਗੇ ਜਿਹੜੀ ਗੋਲ ਚੜੀ ਹੋਈ ਤਕਰੀਬਨ ਤੁਹਾਨੂੰ ਜੈਡ ਟੈਪ ਮਿਲੂਗੀ ਆਰ ਸੀ ਵਾਲੀ ਮੁੜੀ ਵੀ, ਕਿਉਂਕਿ ਇਹ 'ਚ ਢੂਲਾ ਹੋ ਜਾਂਦਾ ਬੰਦੇ ਨੂੰ ਸੌਖੀ ਹੋ ਜਾਂਦੀ ਆ, ਪਰ ਆਹ ਮੈਜਰਮੈਂਟ ਕਰਨੀ ਸਭ ਤੋਂ ਔਖੀ ਹੋਈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਉਹ ਦੇਖੋ, ਉਹ ਤੋਂ ਲੈ ਕੇ ਇੱਕ ਤਾਂ ਸੇਮ ਆ ਰਹੀ, ਇੱਧਰੋਂ ਵੀ ਅਤੇ ਉੱਧਰੋਂ ਵੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਇਹ ਮੇਨ ਹੋ ਜਾਂਦਾ ਜੀ, ਕਿਉਂਕਿ ਸਿੰਪਲ ਪੌੜੀ ਆਪਾਂ ਸਿੱਧੀ ਆਈ।
ਠੀਕ ਹੈ ਜੀ। ਮਤਲਬ ਜੇ ਕਹਿ ਦਈਏ ਮਿਸਤਰੀ ਦੀ ਕਾਬਲੀਅਤ ਹੀ ਇੱਥੋਂ ਦਿੰਦੀ ਹੈ ਨਾ, ਜਦੋਂ ਕੋਈ ਵੱਖਰੀ ਚੀਜ਼ ਕਰਦੇ ਆ ਆਪਾਂ।
ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਦੋਸਤੋ।
ਆ ਮੇਰੇ ਲਈ ਵੀ ਚੈਲੰਜ ਹੀ ਸੀ ਇੱਕ ਤਰ੍ਹਾਂ ਦਾ ਵੀ, ਕਹਿੰਦੇ ਸੀ ਪ੍ਰੋਪਰ ਕਰਕੇ, ਮੈਂ ਕਿਹਾ ਆਪਾਂ ਨੂੰ ਐਂ ਸੀਗਾ, ਫਿਰ ਵੀ ਖੁਸ਼ੀ ਹੁੰਦੀ ਵੀ ਜੋ ਚੀਜ਼ ਆਪਾਂ ਚੰਗੀ ਉਹ ਕਰੀਏ।
ਨਹੀਂ ਬਾਈ, ਉਹੀ ਗੱਲ ਆ, ਜਦੋਂ ਨਾ ਰੀਝ ਨਾਲ ਦਿਲੋਂ ਕੰਮ ਕਰਦੇ ਆ, ਕੰਮ ਸੋਹਣਾ ਨਿਕਲ ਕੇ ਆਉਂਦਾ ਹੈਗਾ।
ਹਾਂਜੀ ਹਾਂਜੀ
ਤੇ ਅੱਗੇ ਆਪਾਂ ਸਾਲ ਪਹਿਲਾਂ ਤੁਹਾਡੀ ਵੀਡੀਓ ਕਰੀ ਸੀਗੀ, ਉਦੋਂ ਮਤਲਬ ਮੈਨੂੰ ਬਹੁਤ ਖੁਸ਼ੀ ਹੋਈ ਸੀ, ਉਦੋਂ ਵੀ ਤੁਹਾਡਾ ਬਹੁਤ ਸੋਹਣਾ ਕੰਮ ਸੀ ਬਠਿੰਡੇ ਦੇ ਵਿੱਚ।
ਹਾਂਜੀ ਬਾਈ। ਹਾਂਜੀ ਬਾਈ।
ਤੇ ਖਾਸ ਕਰਕੇ ਹੁਣ ਤਾਂ ਬਠਿੰਡੇ ਦੇ ਮੈਨੂੰ ਲੱਗਦਾ ਚਾਰੇ ਪਾਸੇ ਆਪਣੇ ਕੰਮ ਚੱਲਦੇ ਨੇ।
ਬਸ ਆਹ ਕੰਮ ਵੀ ਆਪਾਂ ਨੂੰ ਉਸੇ ਕੰਮ ਕਰਕੇ ਹੈ।
ਠੀਕ ਹੈ ਜੀ।
ਉਹ ਵੀਡੀਓ ਦੇਖ ਕੇ ਬਾਈਆਂ ਦੇ ਮੰਨ ਕੇ ਚਲੋ ਇੱਕ ਰਿਲੇਟਿਵ ਸੀਗੇ ਉੱਥੇ ਸੰਗਰੂਰ ਤੋਂ, ਉਹਨਾਂ ਨੇ ਵੀਡੀਓ ਦੇਖੀ, ਉਹਨਾਂ ਨੇ ਬਾਈਆਂ ਨੂੰ ਕੰਟੈਕਟ ਕਰਾਇਆ, ਫਿਰ ਮੈਂ ਇੱਥੇ ਮਿਲਿਆ ਤੇ ਗੱਲਬਾਤ ਹੋਈ।
ਜੀ ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਦੋਸਤੋ, ਇੱਕ ਚੀਜ਼ ਹੋਰ ਖਾਸ ਹੋ ਜਾਂਦੀ ਆ, ਸਾਨੂੰ ਵੀ ਮਾਣ ਵਾਲੀ ਗੱਲ ਹੁੰਦੀ ਵੀ ਸਾਡੇ ਭਰਾਵਾਂ ਨਾਲ ਅਸੀਂ ਜੁੜੇ ਆ, ਸਾਡੇ ਭਰਾਵਾਂ ਕੋਲ ਜਿਹੜਾ ਕੰਮ ਆਇਆ ਤੇ ਮਕਾਨ ਮਾਲਕ ਬਾਈ ਹੋਰੀ ਐਂ ਕਹਿੰਦੇ ਨੇ, ਕਹਿੰਦੇ ਵੀ ਯਾਰ ਤਸੱਲੀ ਕਰਾ ਦੇ ਬੰਦਿਆਂ ਦੀ, ਕਿਉਂਕਿ ਅਸੀਂ ਵੀ ਕੋਸ਼ਿਸ਼ ਕਰਦੇ ਵੀ ਚੰਗੇ ਬੰਦੇ ਦੀ ਵੀਡੀਓ ਕਰੀਏ ਤੇ ਚੰਗਾ ਰਿਜ਼ਲਟ ਬਾਈ ਹੋਰਾਂ ਨੇ ਦਿੱਤਾ ਬਾਈ।
ਹਾਂਜੀ ਬਾਈ। ਹਾਂਜੀ। ਬਾਕੀ ਇਹ ਖੁਸ਼ ਹੋਣਗੇ ਫੇਰ ਹੀ ਹੈ, ਆਪਾਂ ਨੂੰ ਵੀ ਐਂ ਹੁੰਦਾ ਬੰਦਾ ਜੋ ਕੰਮ ਕਰਾ ਰਿਹਾ, ਇੰਨਾ ਪੈਸਾ ਲਾ ਰਿਹਾ, ਆਪਾਂ ਨੂੰ ਵੀ ਰੀਝ ਨਾਲ ਹੀ ਹੋਵੇ ਕੰਮ, ਫੇਰ ਹੀ ਵਧੀਆ।
ਬਿਲਕੁਲ ਜੀ। ਜੀ ਬਾਈ, ਫਸਟ ਫਲੋਰ ਆ ਗਿਆ, ਇਹਦੇ ਬੈਕ ਸਾਈਡ ਤੋਂ ਉੱਪਰ ਹੀ ਰਹਿ ਗਿਆ ਮੈਨੂੰ ਲੱਗਦਾ ਸਾਰਾ।
ਹਾਂਜੀ
ਤੇ ਇੱਧਰ ਕਿੰਨੇ ਰੂਮ ਆ ਗਏ, ਕੀ ਸਟਰਕਚਰ ਹੈ?
ਹਾਂਜੀ ਬਾਈ। ਆਪਣਾ ਇੱਕ ਰੂਮ ਆ ਗਿਆ ਜੀ, ਆਪਣਾ ਵਰਾਂਡੇ ਆ ਗਈ, ਉਹ 'ਚ ਵੀ ਆਰਚਾਂ ਦੇਤੀਆਂ, ਇੱਕ ਰੂਮ ਆ ਰਹੀ ਗਈ।
ਠੀਕ ਹੈ ਜੀ। ਠੀਕ ਹੈ ਜੀ। ਦੋ ਰੂਮ ਉੱਪਰ ਆ ਗਏ, ਤਿੰਨ ਥੱਲੇ ਸੀਗੇ।
ਹਾਂਜੀ
ਬਾਈ ਇੱਕ ਚੀਜ਼ ਹੋਰ ਵੀ ਹੈਗੀ ਹੈ ਖਾਸ ਵੀ ਸਫਾਈ ਬਹੁਤ ਸੋਹਣੀ ਆ ਪਲਸਤਰ ਦੀ, ਤੇ ਪਤਾ ਲੱਗਦਾ ਵੀ ਮਿਸਤਰੀ ਦਾ ਹੱਥ ਕਿੰਨਾ ਕੁ ਸਾਫ਼ ਆ।
ਹਾਂਜੀ ਬਾਈ ਜੀ। ਹਾਂਜੀ, ਇਹ ਬਾਕੀ ਅਸੀਂ ਸਾਰਾ ਮਸਾਲਾ ਹੀ ਤਿੰਨ ਇੱਕ ਦਾ ਲਾਉਂਦੇ ਹਾਂ।
ਤੇ ਠੀਕ ਹੈ ਜੀ।
ਹਾਂਜੀ, ਪਲਸਤਰ 'ਚ ਤਾਂ ਹੀ ਖਾਸ ਕਰਕੇ।
ਬਈ ਜਿਵੇਂ ਹੁਣ ਮਸਾਲਾ ਸੀਮੈਂਟ ਹੋ ਗਿਆ, ਸਰੀਆ ਹੋ ਗਿਆ, ਜਿਹੜਾ ਵੀ ਅੰਦਰ ਸਮਾਨ ਲੱਗਦਾ ਸਾਰਾ ਬ੍ਰਾਂਡ ਦੇ ਹੀ ਵਧੀਆ।
ਹਾਂਜੀ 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 ਹਾਂਜੀ
ਠੀਕ ਹੈ ਜੀ। ਉਹ ਵੀ ਜੋ ਵੀ ਮਕਾਨ ਮਾਲਕ ਹੋਊ ਉਹ ਚੀਜ਼ ਲੱਗ ਜੂਗੀ।
ਹਾਂਜੀ, ਜਿਵੇਂ ਟਾਟਾ ਦਾ ਸਰੀਆ ਹੋ ਗਿਆ ਜੀ, ਅਲਟਰਾਟੈਕ ਸੀਮੈਂਟ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ
ਕਿਉਂਕਿ ਅੱਜ ਕੱਲ੍ਹ ਨਾ ਬਾਈ ਬਹੁਤ ਸਾਰੇ ਵਿੱਚ ਕਾਫੀ ਕੰਪਲੇਂਟਾਂ ਸਾਡੇ ਕੋਲੇ ਆ ਜਾਂਦੀਆਂ ਨੇ ਵੀ ਮਿਸਤਰੀ ਨੇ ਯਾਰ ਆਹ ਚੀਜ਼ ਲਵਾਤੀ ਪਰ ਸਾਨੂੰ ਬਾਅਦ 'ਚ ਦੁੱਖ ਹੋਇਆ।
ਹਾਂਜੀ। ਨਹੀਂ, ਪਤਾ ਕੀ, ਅਸੀਂ ਤਾਂ ਨਹੀਂ ਸਾਰਾ ਕੁਛ ਇਸੇ ਗੱਲ ਦਾ ਮਾਰੇ ਆਪ ਥੋੜ੍ਹਾ ਘੱਟ ਆ ਵੀ ਇੰਟੀਰੀਅਰ ਮੰਨ ਕੇ ਚਲੋ ਡਿਜ਼ਾਈਨਰ ਹੋ ਗਏ ਜਾਂ ਆਰਕੀਟੈਕਟ ਹੋ ਗਏ, ਉਹ ਸਾਨੂੰ ਸਾਰੀਆਂ ਡਰਾਇੰਗਾਂ ਦੇ ਦਿੰਦੇ ਨੇ, ਬੀਮਾਂ ਦੀਆਂ ਦੇ ਦਿੰਦੇ ਨੇ, ਸਾਰਾ ਪ੍ਰੋਪਰ ਉਹਨਾਂ ਦੇ ਕਹਿਣ 'ਤੇ ਕੰਮ ਹੁੰਦਾ ਜੀ।
ਪਰ ਆਪਾਂ ਤਾਂ ਮੇਨ ਵੀ ਚਨਾਈ ਤੇ ਪਲਸਤਰ ਤੱਕ ਆਪਣਾ ਜ਼ਿੰਮੇਵਾਰੀ ਲੈਂਦੇ ਹਾਂ।
ਹਾਂਜੀ, ਆਪਾਂ ਤਾਂ ਚੀਜ਼ ਕਲਾਕਾਰੀ ਦਿਖਾਉਣੀ ਹੈ। ਹਾਂਜੀ, ਬਸ ਆਪਾਂ ਉਸ ਚੀਜ਼ ਚੱਕਦੇ ਹਾਂ।
ਠੀਕ ਹੈ ਜੀ। ਆਹ ਵੀ ਬਾਈ ਬਹੁਤ ਸਫਾਈ ਨਾਲ ਕੀਤਾ ਹੋਇਆ ਕੰਮ, ਇਹ ਤਾਂ ਸਮਾਂ ਖਾਂਦਾ ਹੋਵੇ ਤਾਂ ਪੂਰਾ ਹਨਾ।
ਹਾਂਜੀ ਬਾਈ। ਹਾਂਜੀ ਬਾਈ, ਇਹ ਪਹਿਲਾਂ ਬਣਾਉਣ 'ਤੇ ਵੀ ਬਹੁਤ ਟਾਈਮ ਲੱਗਦਾ ਜੀ, ਫਿਰ ਇਹਨੂੰ ਪਲਸਤਰ 'ਤੇ। ਪਹਿਲਾਂ ਬਣਾਈ 'ਚ ਹੀ ਤੁਹਾਨੂੰ ਮੈਂ ਵੀਡੀਓ ਕਰ ਦੂੰਗਾ ਸੈਂਡ, ਉਹ ਵੀ ਬਹੁਤ ਸੋਹਣਾ ਲੱਗਦਾ ਜੀ ਚਿਣਾਈ 'ਚ ਇੱਟਾਂ 'ਚ।
ਠੀਕ ਹੈ। ਠੀਕ ਹੈ ਜੀ।
ਇੱਕ ਬਾਈ ਨੇ ਇਸੇ ਚੀਜ਼ ਦੇ ਮਾਰੇ ਬਾਈ ਨੇ ਵੀ ਇੱਟ ਇਹ ਲੋਕਲ ਇੱਥੋਂ ਨਹੀਂ ਮੰਗਾਈ ਵੀ, ਸਾਰੀ ਸੰਗਰੂਰ ਤੋਂ ਆਈ ਵੀ, ਜਿੰਨੀ ਵੀ ਕੋਠੀ 'ਚ ਇੱਟ ਲੱਗੀ।
ਠੀਕ ਹੈ ਜੀ। ਜੀ ਬਾਈ। ਤੇ ਆਹ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਡਬਲ ਹਾਈਟ ਇੱਥੋਂ ਰੱਖੀ ਆ। ਇੱਥੇ ਬਈ ਫਿਰ ਝੂਮਰ ਵਗੈਰਾ ਆ ਜਾਣਾ ਹਨਾ ਇੱਕ ਤਾਂ।
ਹਾਂਜੀ, ਦੋ ਡਬਲ ਆਉਣਗੇ, ਇੱਕ ਇੱਧਰ ਆਊਗਾ ਜੀ, ਇੱਕ ਉਹਦੇ ਸੈਂਟਰ 'ਚ ਆਊਗਾ ਜੀ।
ਅੱਛਾ, ਠੀਕ ਹੈ ਜੀ। ਤੇ ਇੱਧਰ ਬਈ ਬੈਕ ਸਾਈਡ ਤੇ ਕੀ ਰਹਿ ਗਿਆ ਜੀ?
ਬੈਕ ਸਾਈਡ 'ਤੇ ਓਪਨ ਰਹਿ ਗਿਆ ਜੀ।
ਠੀਕ ਹੈ ਜੀ।
ਹਾਂਜੀ, ਆਹ ਸਾਰਾ ਓਪਨ ਰਹਿ ਗਿਆ ਜੀ। ਉਹੀ ਚੀਜ਼ ਜਿਵੇਂ ਫਰੰਟ 'ਤੇ ਸੀ ਉਹੀ ਬੈਕ ਸਾਈਡ 'ਤੇ ਕਰਤੀ ਅਸੀਂ।
ਜੀ
ਇਹ ਡਰਾਇੰਗ 'ਚ ਹੈ ਨਹੀਂ ਸੀਗੀ, ਪਰ ਫਿਰ ਵੀ ਅਸੀਂ ਉਹ ਕੀਤੀ ਵੀ ਸੋਹਣੀ।
ਠੀਕ ਹੈ ਜੀ। ਠੀਕ ਹੈ ਬਾਈ, ਇਹ ਪਿੱਛੇ ਬਈ ਬਰਾਂਡੇ ਦੇ ਤੇ ਫਿਰ ਇਹ।
ਹਾਂਜੀ, ਇਹਨਾਂ ਨੂੰ ਐਂ ਸੀ ਵੀ ਮੰਨ ਕੇ ਲਓ ਹੁਣ ਕੇਰਾਂ ਕੋਠੀ ਤਿਆਰ ਹੁੰਦੀ ਆ, ਕੱਲ੍ਹ ਨੂੰ ਵੀ ਕੋਈ ਸਰਵੈਂਟ ਨੂੰ ਵੀ ਦੇਣਾ, ਇੰਨਾ ਪੋਰਸ਼ਨ ਇਹ ਤਿਆਰ ਕਰੀ ਜਾਂਦੇ, ਕਿਚਨ ਵੀ ਉੱਥੇ ਬਣੂਗੀ।
ਠੀਕ ਹੈ ਜੀ।
ਅਤੇ ਬਈ ਹਾਂਜੀ, ਇੱਥੇ ਵਾਸ਼ਰੂਮ ਆ ਜਾਊਗਾ, ਹਜੇ ਤਿਆਰ ਕਰਨ ਵਾਲਾ ਪਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਹੋਰਾਂ ਤੁਸੀਂ ਕੰਮ ਦੇਖ ਲਿਆ, ਸਫਾਈ ਦੇਖ ਲਈ। ਸਭ ਤੋਂ ਵੱਡੀ ਗੱਲ ਕੀ ਹੁੰਦਾ ਨਾ, ਇੱਕ ਵਿਸ਼ਵਾਸ ਦੀ ਗੱਲ ਹੁੰਦੀ ਹੈ ਜੀ। ਮਤਲਬ ਆਪਾਂ ਵੀ ਬਾਈ ਹੋਰਾਂ ਦੇ ਕੰਮ ਦੀ ਗਰੰਟੀ ਲੈਂਦੇ ਆ ਵੀ ਦੋ ਤੋਂ ਤਿੰਨ ਕੰਮ ਤਾਂ ਬਾਈ ਦੇ ਮੈਂ ਦੇਖੇ ਨੇ, ਠੀਕ ਆ ਜੀ। ਹਰ ਇੱਕ ਚੀਜ਼ ਦੇ ਵਿੱਚ ਜਿਵੇਂ ਤੁਸੀਂ ਉਹ ਦੇਖੋ ਮੁਰਗਾ ਜਾਲੀ ਲਾਈ ਆ ਪਲਾਸਟਰ ਤੇ, ਜਿੱਥੇ ਜੋ ਹੋ ਸਕਦਾ ਉਹ ਸਾਰੀਆਂ ਚੀਜ਼ਾਂ ਬਾਈ ਹੋਰੀ ਆਪਦੇ ਲੈਵਲ ਤੇ ਕਰਦੇ ਨੇ
ਹਾਂਜੀ ਹਾਂਜੀ, ਉਹ ਅਸੀਂ ਜਿੱਥੇ ਮੰਨ ਕੇ ਚੱਲੋ ਜੀ ਆਹ ਪਰਦੇ ਹੋ ਗਏ, ਇਹਨਾਂ ਦੇ ਜਿੱਥੇ ਜੋੜ ਹੁੰਦਾ ਜੀ, ਅਸੀਂ ਕੋਈ ਵੀ ਇੱਥੇ ਕੋਲ ਪਿੱਲਰ ਦਿੱਤੇ ਹੋਏ ਆ, ਉੱਥੇ ਕਿਤੇ ਵੀ ਅਸੀਂ ਜਿੱਥੇ ਜੋੜ ਆ ਆਰ ਸੀ ਦਾ ਅਤੇ ਇੱਟਾਂ ਦਾ, ਉੱਥੇ ਅਸੀਂ ਲਾਉਂਦੇ ਹੀ ਲਾਉਂਦੇ, ਕਰੈਕ ਨਾ ਹੋਵੇ।
ਜੀ। ਠੀਕ ਹੈ ਜੀ।
ਹਾਂਜੀ, ਉੱਥੇ ਹਰ ਇੱਕ 'ਤੇ ਹੋਊਗਾ, ਸਾਰੇ ਬਨੇਰਿਆਂ 'ਤੇ ਲੱਗੀ ਹੋਈ ਆ, ਸਾਰੇ ਪਿੱਲਰਾਂ 'ਤੇ, ਕਿਉਂਕਿ ਇਹਨਾਂ ਦੇ ਪਿੱਲਰ ਥੋੜ੍ਹੇ ਜ਼ਿਆਦਾ ਸੀਗੇ, ਸਾਰਿਆਂ 'ਤੇ ਅਸੀਂ ਲਾਈ ਹੋਈ ਹੈ।
ਤੇ ਬਾਈ ਕੰਮ ਹੁਣ ਆਪਾਂ ਕਿਹੜੇ ਕਿਹੜੇ ਏਰੀਏ ਦੇ ਵਿੱਚ ਕਰਦੇ ਹਾਂ ਖਾਸ ਕਰਕੇ, ਕਿਉਂਕਿ ਆਪਾਂ ਠੀਕ ਹੈ,
ਖਾਸ ਕਰਕੇ ਬਠਿੰਡਾ ਜੀ। ਹਾਂਜੀ, ਬਠਿੰਡੇ ਹੀ ਸਾਡੇ ਕਾਫੀ ਕੰਮ ਹੁੰਦੇ ਨੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਠਿੰਡੇ ਵਾਲਿਓ, ਚੀਜ਼ ਖਾਸ ਹੈ ਵੀ ਜਿਹੜੇ ਮਿੱਤਰਾਂ ਨੇ ਬਠਿੰਡੇ 'ਚ ਵੱਡਾ ਘਰ ਪਾਉਣਾ ਹੈ, ਕੋਈ ਪੰਜ ਸੱਤ ਹਜ਼ਾਰ ਦਸ ਹਜ਼ਾਰ ਸਕੁਅਰ ਫੁੱਟ ਦਾ, ਇੱਕ ਵਾਰ ਵੀਰ ਹੋਰਾਂ ਨਾਲ ਸੰਪਰਕ ਕਰ ਲਿਓ।
ਹਾਂਜੀ
ਉਹਦਾ ਕਾਰਨ ਕੀ ਆ, ਤੁਹਾਨੂੰ ਇੱਥੇ ਘਰ ਦਿਖਾ ਵੀ ਦੇਣਗੇ ਵੀ ਆਹ ਕੰਮ ਅਸੀਂ ਕੀਤਾ ਹੋਇਆ, ਇੱਥੇ ਸਾਡੀ ਚੀਜ਼ ਬੋਲਦੀ ਆ, ਮੂੰਹੋਂ ਬੋਲਦੀ ਆ।
ਹਾਂਜੀ।
ਤੇ ਆਪਾਂ ਬਾਈ ਮਕਾਨ ਮਾਲਕ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਰਿਵਿਊ ਵੀ ਲਵਾਂਗੇ ਵੀ ਮੁੰਡੇ ਦਾ ਕੰਮ ਕਿਵੇਂ ਲੱਗਿਆ, ਕਿਉਂਕਿ ਬਹੁਤੇ ਮਿੱਤਰਾਂ ਨੂੰ ਤਾਂ ਯਕੀਨ ਹੀ ਨਹੀਂ ਹੋਣਾ ਵੀ ਐਡੀ ਛੋਟੀ ਉਮਰ ਦੇ ਇੰਨਾ ਸੋਹਣਾ ਕੰਮ ਕਰ ਸਕਦੇ ਆ। ਤੇ ਬਾਈ ਜੀ ਹੋਰੀ ਵੀ ਪਹੁੰਚ ਗਏ ਨੇ, ਤੇ ਆਜੋ ਫਿਰ ਲੈਂਦੇ ਆ ਬਾਈ ਹੋਰਾਂ ਤੋਂ ਰਾਏ ਵੀ ਕਿਵੇਂ ਕੰਮ ਲੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਘਰ ਬਣਿਆ, Design ਤੁਸੀਂ ਬਹੁਤ ਸੋਹਣਾ ਸਿਲੈਕਟ ਕੀਤਾ ਤੇ ਉੱਤੋਂ ਮੁੰਡਿਆਂ ਨੇ ਮਤਲਬ ਮੇਰੇ ਹਿਸਾਬ ਨਾਲ ਬਹੁਤ ਸੋਹਣਾ ਕੰਮ ਕੀਤਾ।
Thank you ਜੀ, thank you, thank you.
ਅੱਗੇ ਤੁਸੀਂ ਦੱਸੋਗੇ
ਨਾ ਮਿਸਤਰੀ ਇੱਕ ਨੰਬਰ ਹੈ ਜੀ।
ਜੀ।
ਹਾਂ, ਸਾਰਾ ਕੁਝ ਸਾਨੂੰ ਦੇਖੋ, ਕੋਈ ਕੰਮ ਇਹੋ ਜਿਹਾ ਨਹੀਂ ਸਾਨੂੰ ਜਿਹੜਾ ਇਹਨਾਂ ਨੂੰ ਕੋਈ ਦੁਬਾਰੇ ਕਰਾਉਣਾ ਪਿਆ ਜਾਂ ਕਿਸੇ ਨੂੰ ਬੁਲਾ ਕੇ ਕਰਾਉਣਾ ਪਿਆ।
ਠੀਕ ਹੈ ਜੀ। ਜੀ
ਹਾਂ, ਮਿਸਤਰੀ ਇੱਕ ਨੰਬਰ ਹੈ।
ਠੀਕ ਹੈ ਬਾਈ ਜੀ। ਤੇ ਬਾਈ ਟਾਈਮ ਵਗੈਰਾ ਜਿਵੇਂ ਮਤਲਬ ਪੂਰਾ ਸਹੀ
ਟਾਈਮ ਇਹ ਫਰਵਰੀ 'ਚ ਆਏ ਸੀਗੇ ਅਤੇ ਹੁਣ ਦੇਖ ਲਓ ਵੀ ਦਸੰਬਰ ਚੱਲ ਰਿਹਾ, ਮਹੀਨਾ ਮਹੀਨਾ ਡੇਢ ਮਹੀਨਾ ਬੰਦ ਵੀ ਰੱਖਿਆ ਵਿੱਚ।
ਜੀ, ਅੱਠ ਮਹੀਨਿਆਂ ਚ ਮਤਲਬ। ਠੀਕ ਹੈ ਜੀ। ਤੇ ਮਤਲਬ ਤੇ ਇੱਕ ਇੱਕ ਚੀਜ਼ ਬਾਈ ਹੋਰ ਰਹਿ ਜਾਂਦੀ ਆ,
ਇੱਕ ਦੋ ਵਾਰੀ ਗੈਪ ਪੈ ਗਿਆ।
ਹਾਂਜੀ ਹਾਂਜੀ
ਕਿਉਂਕਿ ਜ਼ਿਆਦਾਤਰ ਨਾ ਜਦੋਂ ਕੋਈ ਵੀ ਮਕਾਨ ਮਾਲਕ ਹੈ ਉਹ ਇੱਕ ਸੋਚਦਾ ਮਿਸਤਰੀ ਮੈਨੂੰ ਇਹੋ ਜਿਹਾ ਮਿਲੇ ਵੀ ਜਿਹੜਾ ਕੰਮ ਸ਼ੌਂਕ ਨਾਲ ਕਰੀ ਚੱਲੇ, ਵੀ ਜੋ ਸਮਾਨ ਲਿਆਉਣਾ ਉਹ ਸਾਡੇ ਅਕੋਰਡਿੰਗ ਲੱਗੇ, ਵੀ ਸੀਮਿੰਟ ਆਹ ਲਾਉਣਾ ਸੀ, ਸਰੀਆ ਆਹ ਲਾਉਣਾ, ਉਵੇਂ ਬਾਈ ਹੋਰੀ ਮਤਲਬ ਪੂਰੇ।
ਹਾਂਜੀ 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 ਹਾਂ। ਸ ਨਹੀਂ, ਮਿਸਤਰੀ ਕੰਨੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ ਜੀ।
ਹਾਂ, ਸਾਡੇ 'ਚ ਮਤਲਬ ਹਰ ਗੱਲ 'ਚ ਸਹਿਯੋਗ ਕੀਤਾ ਨੇ।
ਠੀਕ ਹੈ ਜੀ।
ਹਾਂ, ਜਿਵੇਂ ਕਈ ਮੰਨ ਲਓ ਵੀ ਤੁਸੀਂ ਐਂ ਕਹਿੰਦੇ ਸੀਮੈਂਟ ਆਹ ਲਾਓ ਜੀ, ਸਮਾਨ ਆਹ ਲਾਓ, ਸਾਨੂੰ ਇਹ ਗੱਲ ਪਿੱਛੇ ਪਰੇਸ਼ਾਨ ਨਹੀਂ ਕੀਤਾ ਬਿਲਕੁਲ।
ਠੀਕ ਹੈ ਜੀ।
ਹਾਂ, ਅਸੀਂ ਆਪਦੀ ਮਰਜ਼ੀ ਨਾਲ ਸਮਾਨ ਲਾਉਂਦੇ ਰਹੇ ਹਾਂ ਅਤੇ ਕੋਈ ਵੀ ਚੀਜ਼ ਸਾਨੂੰ ਦੁਬਾਰੇ ਬਣਾਉਣ ਦੀ ਲੋੜ ਨਹੀਂ ਪਈ।
ਹਾਂ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਕਿਸੇ ਵੀ ਤਰ੍ਹਾਂ ਦਾ ਮਤਲਬ ਕਹਿ ਦਈਏ ਵੀ ਲਾਂਭਾ ਨਹੀਂ ਹੈਗਾ ਮੁੰਡੇ ਦਾ
ਹਾਂ ਹਾਂ, ਜਿਵੇਂ ਬੰਦੇ ਛੱਡ ਕੇ ਭੱਜ ਜਾਂਦੇ ਆ ਵਿੱਚੋਂ, ਅੱਧਾ ਕੰਮ ਛੱਡਤਾ, ਆ ਗਏ ਜੀ ਆਉਣੇ ਆ, ਕੋਈ ਲਾਰਾ ਨਹੀਂ।
ਜੀ।
ਜਦੋਂ ਦੇ ਆਏ ਆ, ਆਪਾਂ ਆਪਦੀ ਮਰਜ਼ੀ ਨਾਲ ਮਹੀਨਾ ਕੰਮ ਬੰਦ ਕੀਤਾ ਸੀਗਾ ਅਤੇ ਪੂਰਾ ਕਰਕੇ ਗਏ ਆਪਣਾ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ।
Thank you. ਹਾਂਜੀ
ਤੇ ਫੁੱਲ ਘਰ ਵੀ ਬਾਈ ਆਪਾਂ ਲੈ ਕੇ ਆਵਾਂਗੇ ਬਾਈ ਦਾ ਜਦੋਂ ਸਾਰਾ ਕੰਪਲੀਟ ਹੋ ਗਿਆ, ਜਾਂ ਇੰਟੀਰੀਅਰ ਦਾ ਐਕਸਟੀਰੀਅਰ ਦਾ ਕੰਮ ਰਹਿੰਦਾ ਹੈਗਾ, ਤੇ ਜਦੋਂ ਕੰਪਲੀਟ ਉਦੋਂ ਘਰ ਪੂਰਾ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਲੱਗਦਾ।
ਹਾਂਜੀ ਹਾਂਜੀ
ਤੇ ਜਿਹੜੇ ਵੀ ਮਿੱਤਰਾਂ ਨੇ ਕਿਸੇ ਵੀ ਤਰ੍ਹਾਂ ਦਾ ਮਤਲਬ ਆਪਣੇ ਘਰ ਦਾ ਕੰਮ ਕਰਾਉਣਾ, ਖਾਸ ਕਰਕੇ ਬਠਿੰਡਾ ਏਰੀਆ ਦੇ ਵਿੱਚ, ਤਾਂ ਦੋਨੇ ਭਰਾਵਾਂ ਦੀ ਜੋੜੀ ਨੂੰ ਯਾਦ ਕਰ ਲਏ। ਮੁੰਡੇ ਜਮਾਂ ਨੌਜਵਾਨ ਨੇ ਤਿੰਨੇ, ਕੰਮ ਸੋਹਣਾ ਕਰਦਾ, ਰੀਝ ਨਾਲ ਕਰਦੇ, ਕਾਹਲੀ ਨਾਲ ਕਰਦੇ, ਸਫਾਈ ਨਾਲ ਕਰਦੇ ਆ। ਤੇ ਜਿਹੜੇ ਵੀ ਮਿਸਤਰੀਆਂ ਕੋਲੇ ਅੱਜ ਦੇ ਟਾਈਮ 'ਚ ਲੱਗਦਾ ਹੈ ਵੀ ਯਾਰ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ, ਉਹ ਜ਼ਰੂਰ ਸੰਪਰਕ ਕਰਿਓ। ਜਿਹੜੇ ਮਿੱਤਰ ਨੇ ਕੰਮ ਸਿੱਖਣਾ ਉਹ ਜ਼ਰੂਰ ਸੰਪਰਕ ਕਰਿਓ।
ਹੁਣ ਤਿੰਨ ਚਾਰ ਕੰਮ ਤਾਂ ਇਹਨਾਂ ਨੂੰ ਮੇਰੇ ਰਿਸ਼ਤੇਦਾਰਾਂ ਦੇ ਹੀ ਮਿਲ ਗਏ ਇੱਥੋਂ, ਵੀ ਅਸੀਂ ਇਹਨਾਂ ਤੋਂ ਹੀ ਕਰਾਉਣਾ, ਸਾਨੂੰ ਟਾਈਮ ਦੱਸੋ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ
ਮੇਨ ਬੰਦੇ ਨੇ ਮੇਨ ਸਾਨੂੰ ਕਾਰੀਗਰਾਂ ਦੀ ਲੋੜ ਹੈ, ਤਾਂ ਹੀ
ਤੇ ਉਹੀ ਗੱਲ ਆ,
ਹਾਂ
ਅਸੀਂ ਕਹਿ ਰਹੇ ਸੀ ਉਸ ਕੰਮ।
ਠੀਕ ਹੈ ਜੀ। ਨਹੀਂ ਬਾਈ, ਸਾਨੂੰ ਵੀ ਖੁਸ਼ੀ ਹੁੰਦੀ ਆ ਵੀ ਯਾਰ ਹਰ ਕੋਈ ਨਾ ਬਾਹਰ ਭੱਜੀ ਜਾਂਦਾ ਬਾਈ।
ਨਾ, ਇਹ ਇੱਕ ਸੁਭਾਅ ਦਾ ਬਹੁਤ ਨਰਮ ਹੈ, ਬੋਲਦੇ ਹੀ ਨਹੀਂ ਕਿਸੇ ਗੱਲ ਪਿੱਛੇ।
ਠੀਕ ਹੈ ਜੀ, ਬਿਲਕੁਲ ਜੀ। ਨਹੀਂ ਬਾਈ, ਮੇਨ ਗੱਲ ਇਹੀ ਹੁੰਦੀ ਨਾ, ਹਾਂਜੀ, ਅੱਜ ਦੇ ਟਾਈਮ 'ਚ ਕਹਿੰਦੇ ਨਾ ਨਵੇਂ ਮੁੰਡੇ ਮਿਸਤਰੀ ਲੱਭਣੇ ਔਖੇ ਹੋ ਜਾਂਦੇ ਨੇ, ਪਰ ਇਹ ਮੁੰਡਿਆਂ ਨੇ ਜੇ ਦੋਨੇ ਭਰਾਵਾਂ ਨੇ ਮਿਹਨਤ ਕੀਤੀ ਆ ਤਾਂ ਅੱਜ ਉਹੀ ਗੱਲ ਵੀ ਕੰਮ ਤੋਂ ਕੰਮ ਮਿਲਦੇ ਆ ਜੋ ਸੋਹਣਾ ਕੰਮ ਕਰਾਂਗੇ।
ਸਭ ਤੋਂ ਵੱਡੀ ਗੱਲ ਇਹ ਵੀ ਹੁੰਦੀ ਹੈ, ਔਖੇ ਹੋ ਜਾਂਦੇ। ਨਹੀਂ, ਬਹੁਤ ਮਿਹਨਤ। ਹਾਂਜੀ।
ਤੇ ਬਹੁਤ ਮੁਬਾਰਕਾਂ ਤੁਹਾਨੂੰ ਦੋਨਾਂ ਨੂੰ ਬਾਈ, ਤੇ ਰੱਬ ਹੋਰ ਤਰੱਕੀਆਂ ਦੇਵੇ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ।
ਠੀਕ।